ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਦਸ਼ਾਹ ਨੇ ਚੰਦੂ ਨੂੰ ਗੁਰੂ ਜੀ ਦੇ ਹਵਾਲੇ ਕਰਨਾ। ਸ਼੍ਰੀ guru hargobind ji Gwalior ਦਾ ਕਿਲ੍ਹਾ ਛੱਡ ਕੇ ਵਜ਼ੀਰ ਖਾਂ ਨਾਲ ਦਿੱਲੀ ਪਹੁੰਚ ਗਏ। ਵਜ਼ੀਰ ਖਾਂ ਨੇ ਗੁਰੂ ਜੀ ਦਾ ਡੇਰਾ ਮਜਨੂੰ ਟਿੱਲੇ ਲਵਾ ਕੇ ਬਾਦਸ਼ਾਹ ਨੂੰ ਜਾ ਖ਼ਬਰ ਕੀਤੀ ਕਿ ਗੁਰੂ ਜੀ ਮਜਨੂੰ ਟਿੱਲੇ ਆ ਉਤਰੇ ਹਨ, ਜਦ ਆਪ ਜੀ ਨੂੰ ਸਮਾਂ ਹੋਵੇ ਗੁਰੂ ਜੀ ਨੂੰ ਬੁਲਾ ਲੈਣਾ। ਜਹਾਂਗੀਰ ਨੇ ਵਜ਼ੀਰ ਖਾਂ ਤੋਂ ਇਹ ਖ਼ਬਰ ਸੁਣ ਕੇ ਕਿਹਾ ਕਿ ਗੁਰੂ ਜੀ ਨੂੰ ਛੇਤੀ ਲੈ ਆਓ, ਮੈਂ ਹੁਣੇ ਹੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਵਜ਼ੀਰ ਖਾਂ ਨੇ ਮਜਨੂੰ ਟਿੱਲੇ ਜਾ ਕੇ ਜਦ ਬਾਦਸ਼ਾਹ ਦਾ ਇਹ ਸੁਨੇਹਾ ਦਿੱਤਾ ਤਾਂ ਗੁਰੂ ਜੀ ਸ਼ੀਘਰ ਹੀ ਸ਼ਸਤਰ ਬਸਤਰ ਪਹਿਨ ਕੇ ਵਜ਼ੀਰ ਖਾਂ ਨਾਲ 52 ਰਾਜਿਆਂ ਨੂੰ ਨਾਲ ਲੈ ਕੇ ਘੋੜੇ 'ਤੇ ਸਵਾਰ ਹੋ ਕੇ ਬਾਦਸ਼ਾਹ ਨੂੰ ਮਿਲਣ ਲਈ ਚੱਲ ਪਏ। ਰਸਤੇ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਲੋਕ ਦੌੜ-ਦੌੜ ਕੇ ਆਉਂਦੇ ਅਤੇ 52 ਬੰਦ ਖਲਾਸ ਹੋਏ ਰਾਜਿਆਂ ਨੂੰ ਵੇਖ ਕੇ ਗੱਲਾਂ ਕਰਦੇ ਕਿ ਇਹਨਾਂ ਰਾਜਿਆਂ ਦੀ ਕੈਦ ਵਿੱਚੋਂ ਬੰਦ ਖਲਾਸੀ ਕਰਾ ਕੇ ਗੁਰੂ ਜੀ ਨੇ ਬੜਾ ਉਪਕਾਰ ਕੀਤਾ ਹੈ। ਗੁਰੂ ਜੀ ਤੋਂ ਬਿਨਾਂ ਇਹ ਕੰਮ ਹੋਰ ਕੋਈ ਨਹੀਂ ਸੀ ਕਰ ਸਕਦਾ। ਗੁਰੂ ਜੀ ਧੰਨ ਹਨ, ਧੰਨ ਹਨ। ਜਦ ਗੁਰੂ ਜੀ ਕਿਲ੍ਹੇ ਦੇ ਦਰਵਾਜ਼ੇ ਅੱਗੇ ਪਹੁੰਚੇ ਤਾਂ ਕਿਲ੍ਹੇ ਦੇ ਸਾਰੇ ਪਹਿਰੇਦਾਰਾਂ ਨੇ ਉੱਠ ਕੇ ਸਲਾਮਾਂ ਕਰ ਕਰਕੇ ਬਹੁਤ ਸਨਮਾਨ ਕੀਤਾ। ਅੱਗੇ ਜਾ ਕੇ ਗੁਰੂ ਜੀ ਘੋੜੇ ਤੋਂ ਉਤਰ ਕੇ ਜਦ ਬਾਦਸ਼ਾਹ ਦੇ ਦਰਬਾਰ ਵਿੱਚ, ਜਿੱਥੇ ਸਾਰੇ ਵਜ਼ੀਰ ਅਮੀਰ ਬਾਦਸ਼ਾਹ ਨਾਲ ਆਪ ਜੀ ਨੂੰ ਉਡੀਕ ਰਹੇ ਸਨ, ਗਏ ਤਾਂ ਆਪ ਜੀ ਨੂੰ ਇੱਕ ਸੁੰਦਰ ਚੰਦਨ ਦੀ ਚੌਂਕੀ ਉੱਤੇ ਬਿਠਾ ਕੇ ਆਪ ਜੀ ਦਾ ਪੂਰਾ ਸਨਮਾਨ ਕੀਤਾ ਗਿਆ। ਸਭ ਉਮਰਾਵਾਂ ਨੇ ਆਪ ਜੀ ਨੂੰ ਸਲਾਮਾਂ ਕੀਤੀਆਂ। 52 ਰਾਜਿਆਂ ਨੂੰ ਗੁਰੂ ਜੀ ਨੇ ਬਾਦਸ਼ਾਹ ਅੱਗੇ ਝੁਕਾਇਆ ਅਤੇ ਅੱਗੇ ਤੋਂ ਅਮਨ ਨਾਲ ਰਹਿਣ ਦਾ ਆਦੇਸ਼ ਦਿੱਤਾ। ਬਾਦਸ਼ਾਹ ਨੇ ਗੁਰੂ ਜੀ ਨੂੰ ਚੰਦਨ ਦੀ ਚੌਂਕੀ ਉੱਤੇ ਬਿਠਾ ਕੇ ਪਹਿਲਾਂ ਆਪ ਜੀ ਦਾ ਧੰਨਵਾਦ ਕੀਤਾ ਕਿ ਆਪ ਜੀ ਨੇ ਕਿਲ੍ਹੇ ਵਿੱਚ ਬੈਠ ਕੇ ਜਪ ਕਰਕੇ ਸਾੜਸਤੀ ਤੋਂ ਉਸਦੀ ਰੱਖਿਆ ਕੀਤੀ ਹੈ। ਫਿਰ ਹੋਰ-ਹੋਰ ਗੱਲਾਂ ਕਰਨ ਸਮੇਂ ਬਾਦਸ਼ਾਹ ਨੇ ਗੁਰੂ ਜੀ ਦੇ ਹੱਥ ਵਿੱਚ ਕਪੂਰਾਂ ਦਾ ਇੱਕ ਸਿਮਰਨਾ ਵੇਖ ਕੇ ਆਖਿਆ, ਗੁਰੂ ਜੀ, ਇਸ ਮਾਲਾ ਵਿੱਚੋਂ ਇੱਕ ਮਣਕਾ ਕੱਢ ਕੇ ਮੈਨੂੰ ਬਖਸ਼ੋ। ਇਹ ਸੁੰਦਰ ਮਣਕਾ ਆਪ ਜੀ ਦੀ ਨਿਸ਼ਾਨੀ ਵਜੋਂ ਮੈਂ ਆਪਣੀ ਮਾਲਾ ਦਾ ਮੇਰੂ ਬਣਾ ਕੇ ਰੱਖਾਂਗਾ। ਗੁਰੂ ਜੀ ਨੇ ਕਿਹਾ, ਬਾਦਸ਼ਾਹ, ਇਸ ਤੋਂ ਵੀ ਕੀਮਤੀ ਤੇ ਸੁੰਦਰ ਪੂਰੀ 108 ਮਣਕਿਆਂ ਦੀ ਮਾਲਾ ਸਾਡੇ ਪਿਤਾ ਜੀ ਦੇ ਗਲ ਵਿੱਚ ਹੁੰਦੀ ਸੀ। ਚੰਦੂ ਨੇ ਉਹਨਾਂ ਨੂੰ ਆਪਣੇ ਘਰ ਕੈਦ ਕਰਕੇ ਉਹ ਮਾਲਾ ਲੈ ਲਈ ਸੀ ਅਤੇ ਗੁਰੂ ਜੀ ਨੂੰ ਸਖਤ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ। ਉਹ ਮਾਲਾ ਚੰਦੂ ਤੋਂ ਮੰਗਵਾ ਲਵੋ, ਉਸ ਵਿੱਚ ਭਾਵੇਂ ਇੱਕ ਮਣਕਾ ਲੈ ਲੈਣਾ ਤੇ ਭਾਵੇਂ ਸਾਰੀ ਮਾਲਾ ਰੱਖ ਲੈਣੀ। ਗੁਰੂ ਜੀ ਪਾਸੋਂ ਇਹ ਗੱਲ ਸੁਣ ਕੇ ਜਹਾਂਗੀਰ ਨੇ ਉਸ ਸਮੇਂ ਹੀ ਆਪਣਾ ਇੱਕ ਸਿਪਾਹੀ ਚੰਦੂ ਨੂੰ ਸੱਦਣ ਲਈ ਭੇਜ ਦਿੱਤਾ।
ਬਾਦਸ਼ਾਹ ਦਾ ਹੁਕਮ ਸੁਣ ਕੇ ਜਦ ਚੰਦੂ ਡਰਦਾ-ਡਰਦਾ ਦਰਬਾਰ ਵਿੱਚ ਹਾਜ਼ਰ ਹੋਇਆ ਤਾਂ ਬਾਦਸ਼ਾਹ ਨੇ ਕਿਹਾ, ਦੀਵਾਨ ਜੀ, ਵੱਡੇ ਗੁਰੂ ਸਾਹਿਬ ਜੀ ਦੀ ਮਾਲਾ ਜਿਹੜੀ ਤੁਹਾਡੇ ਪਾਸ ਹੈ, ਉਹ ਸ਼ੀਘਰ ਹੀ ਘਰੋਂ ਲਿਆ ਕੇ ਮੇਰੇ ਪੇਸ਼ ਕਰੋ। ਬਾਦਸ਼ਾਹ ਦਾ ਹੁਕਮ ਸੁਣ ਕੇ ਚੰਦੂ ਨੇ ਘਰ ਜਾ ਕੇ ਆਪਣਾ ਸਾਰਾ ਘਰ ਦਾ ਖਜ਼ਾਨਾ ਵੇਖ ਕੇ ਆਣ ਦੱਸਿਆ, ਹਜ਼ੂਰ, ਮੈਂ ਬਹੁਤ ਭਾਲ ਕੀਤੀ ਪਰ ਮਾਲਾ ਨਹੀਂ ਲੱਭੀ। ਚੰਦੂ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ, ਤੁਹਾਡੇ ਆਦਮੀ ਨਾਲ ਅਸੀਂ ਆਪਣਾ ਇੱਕ ਸਿੱਖ ਭੇਜਦੇ ਹਾਂ, ਜੋ ਚੰਦੂ ਦੇ ਘਰੋਂ ਮਾਲਾ ਲੱਭ ਕੇ ਲੈ ਆਵੇਗਾ। ਤਦ ਗੁਰੂ ਜੀ ਨੇ ਸਰਕਾਰੀ ਆਦਮੀ ਨਾਲ ਭਾਈ ਜੇਠਾ ਜੀ ਨੂੰ ਭੇਜ ਦਿੱਤਾ, ਜੋ ਆਪਣੀ ਸ਼ਕਤੀ ਨਾਲ ਚੰਦੂ ਦੇ ਘਰੋਂ ਲੁਕਾਈ ਹੋਈ ਮਾਲਾ ਕੱਢ ਕੇ ਬਾਦਸ਼ਾਹ ਪਾਸ ਲੈ ਆਇਆ। ਚੰਦੂ, ਜਿਹੜਾ ਬਾਦਸ਼ਾਹ ਪਾਸ ਦਰਬਾਰ ਵਿੱਚ ਬੈਠਾ ਹੋਇਆ ਸੀ, ਮਾਲਾ ਵੇਖ ਕੇ ਬਹੁਤ ਭੈ-ਭੀਤ ਹੋ ਗਿਆ ਅਤੇ ਕਹਿਣ ਲੱਗਾ ਕਿ ਮੈਨੂੰ ਯਾਦ ਨਹੀਂ ਸੀ ਰਿਹਾ ਕਿ ਇਹ ਗੁਰੂ ਜੀ ਦੀ ਮਾਲਾ ਹੈ। ਚੰਦੂ ਦੀਆਂ ਪੰਜ ਵਾਲੀਆਂ ਝੂਠੀਆਂ ਗੱਲਾਂ ਸੁਣ ਕੇ ਬਾਦਸ਼ਾਹ ਨੇ ਚੰਦੂ ਨੂੰ ਗੁਨਾਹੀ ਸਮਝ ਲਿਆ ਅਤੇ ਗੁਰੂ ਜੀ ਨੂੰ ਆਖਿਆ ਕਿ ਇਹ ਆਪ ਜੀ ਦਾ ਮੁਲਜ਼ਮ ਹੈ, ਇਸ ਨੂੰ ਫੜ ਕੇ ਜੋ ਮਰਜ਼ੀ ਹੈ ਸੋ ਦੰਡ ਦਿਓ, ਫਿਰ ਮੈਨੂੰ ਕੋਈ ਦੋਸ਼ ਨਾ ਦੇਣਾ, ਆਪਣੇ ਦੋਸ਼ੀ ਤੋਂ ਆਪਣਾ ਬਦਲਾ ਇੱਥੇ ਹੀ ਲੈ ਲਵੋ, ਮੈਂ ਇਸ ਦੀ ਕੋਈ ਸਹਾਇਤਾ ਕਰਨ ਨੂੰ ਤਿਆਰ ਨਹੀਂ ਹਾਂ। ਬਾਦਸ਼ਾਹ ਦੀ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਜੇਠੇ ਨੂੰ ਕਿਹਾ ਕਿ ਇਸ ਗੁਰਦਰੋਹੀ ਨੂੰ ਫੜ ਕੇ ਡੇਰੇ ਲੈ ਚੱਲੋ। ਭਾਈ ਜੇਠੇ ਨੇ ਦੀਵਾਨ ਚੰਦੂ ਦੀਆਂ ਮੁਸ਼ਕਾਂ ਬੰਨ੍ਹ ਲਈਆਂ ਅਤੇ ਆਪਣੇ ਡੇਰੇ ਮਜਨੂੰ ਟਿੱਲੇ ਲੈ ਗਏ। ਜਦ ਗੁਰੂ ਜੀ ਚੰਦੂ ਨੂੰ ਫੜ ਕੇ ਆਪਣੇ ਡੇਰੇ ਪਹੁੰਚੇ ਤਾਂ ਅੱਗੇ ਬਾਬਾ ਬੁੱਢਾ ਜੀ ਵੀ ਆਪਣੇ ਸਾਥੀ ਸਿੱਖ ਸੈਨਿਕਾਂ ਨੂੰ ਆਗਰੇ ਤੋਂ ਲੈ ਕੇ ਡੇਰੇ ਪਹੁੰਚ ਚੁੱਕੇ ਸਨ। ਬਾਬਾ ਬੁੱਢਾ ਜੀ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਚੰਦੂ ਦੇ ਫੜ ਲੈਣ ਦੀ ਪ੍ਰਸੰਨਤਾ ਪ੍ਰਗਟ ਕੀਤੀ। ਰਾਤ ਦਾ ਵਿਸ਼ਰਾਮ ਕਰਕੇ ਦੂਸਰੇ ਦਿਨ ਗੁਰੂ ਜੀ ਨੇ ਆਪਣੀ ਸਭਾ ਲਗਾਈ, ਜਿਸ ਵਿੱਚ ਸਾਰੇ ਸਿੱਖ ਸੈਨਿਕ, ਸ਼ਰਧਾਲੂ ਅਤੇ ਭਾਈ ਹਰੀਦਾਸ ਦਰੋਗਾ 52 ਬੰਦ ਖਲਾਸ ਰਾਜਿਆਂ ਨਾਲ ਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਹੋ ਰਹੇ ਸਨ। ਇੱਕ ਪਾਸੇ ਗੁਰਧਰੋਹੀ ਚੰਦੂ ਬੈਠਾ ਲਿਲਕੜੀਆਂ ਲੈ ਰਿਹਾ ਸੀ। ਇਸ ਸਮੇਂ ਜਦ ਦੀਵਾਨ ਦਾ ਭੋਗ ਪੈ ਗਿਆ ਤਾਂ ਭਾਈ ਬੁੱਢਾ ਜੀ ਨੇ ਬੇਨਤੀ ਕੀਤੀ, ਬਾਦਸ਼ਾਹ, ਮਾਤਾ ਗੰਗਾ ਜੀ ਤੁਹਾਡੇ ਵੱਲੋਂ ਸੁੱਖ ਸਾਂਦ ਦੀ ਖ਼ਬਰ ਉਡੀਕ ਰਹੇ ਹੋਣਗੇ। ਆਪ ਮਾਤਾ ਜੀ ਨੂੰ ਚਿੱਠੀ ਲਿਖ ਕੇ ਆਪਣੀ ਸਭ ਖ਼ਬਰ ਭੇਜ ਦਿਓ, ਜਿਸ ਨਾਲ ਮਾਤਾ ਜੀ ਦੇ ਮਨ ਨੂੰ ਸ਼ਾਂਤੀ ਹੋ ਜਾਵੇ। ਤਦ ਗੁਰੂ ਜੀ ਨੇ ਬਾਬਾ ਬੁੱਢਾ ਜੀ ਪਾਸੋਂ ਇੱਕ ਚਿੱਠੀ ਮਾਤਾ ਜੀ ਨੂੰ ਲਿਖਵਾਈ ਕਿ ਅਸੀਂ GWALIOR ਤੋਂ ਦਿੱਲੀ ਆਪਣੇ ਡੇਰੇ ਆਨੰਦ ਪ੍ਰਸੰਨ ਪਹੁੰਚ ਗਏ ਹਾਂ।
ਗੁਰੂ ਧਰੋਹੀ ਚੰਦੂ ਨੂੰ ਬਾਦਸ਼ਾਹ ਨੇ ਸਾਡੇ ਹਵਾਲੇ ਕਰ ਦਿੱਤਾ ਹੈ। ਇਹ ਚਿੱਠੀ ਜਦ ਹਲਕਾਰੇ ਨੇ ਅੰਮ੍ਰਿਤਸਰ ਪਹੁੰਚ ਕੇ ਮਾਤਾ ਜੀ ਨੂੰ ਦਿੱਤੀ ਤਾਂ ਮਾਤਾ ਜੀ ਚਿੱਠੀ ਪੜ੍ਹ ਕੇ ਬਹੁਤ ਪ੍ਰਸੰਨ ਹੋਏ। ਬਹੁਤ ਸਾਰਾ ਕੜਾਹ ਪ੍ਰਸ਼ਾਦ ਕਰਕੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਵਰਤਾਇਆ ਅਤੇ ਗਰੀਬਾਂ ਨੂੰ ਬਹੁਤ ਦਾਨ ਦਿੱਤਾ। ਇਹ ਖ਼ਬਰ ਜਦ ਗੋਇੰਦਵਾਲ ਤੇ ਖਡੂਰ ਸਾਹਿਬ ਪਹੁੰਚੀ ਤਾਂ ਉਹਨਾਂ ਨੇ ਵੀ ਬਹੁਤ ਖੁਸ਼ੀਆਂ ਮਨਾਈਆਂ ਅਤੇ ਮਾਤਾ ਜੀ ਨੂੰ ਵਧਾਈਆਂ ਦਿੱਤੀਆਂ। ਦੂਸਰੇ ਦਿਨ ਬਾਦਸ਼ਾਹ ਜਹਾਂਗੀਰ ਚੰਦੂ ਦੀ ਇਸਤਰੀ ਅਤੇ ਪੁੱਤਰ ਨੂੰ ਫੜ ਕੇ ਗੁਰੂ ਜੀ ਦੇ ਡੇਰੇ ਲੈ ਆਇਆ ਅਤੇ ਕਿਹਾ ਕਿ ਚੰਦੂ ਦੇ ਨਾਲ ਹੀ ਇਹਨਾਂ ਨੂੰ ਵੀ ਮਨ ਭਾਉਂਦਾ ਦੰਡ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ, ਜੇਕਰ ਖੋਟਾ ਕਰਮ ਕਰੇਗਾ ਉਹੀ ਦੁੱਖ ਭਰੇਗਾ। ਇਸ ਦੀ ਇਸਤਰੀ ਅਤੇ ਪੁੱਤਰ ਦੋਹਾਂ ਨੂੰ ਛੱਡ ਦਿਓ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ। ਚੰਦੂ ਆਪਣੇ ਕੁਕਰਮਾਂ ਦਾ ਫਲ ਆਪੇ ਭੋਗੇਗਾ। ਇਹ ਵਚਨ ਕਰਕੇ ਜਦ ਗੁਰੂ ਜੀ ਨੇ ਮਾਂ ਪੁੱਤਰਾਂ ਨੂੰ ਬਾਦਸ਼ਾਹ ਦੇ ਆਦਮੀਆਂ ਪਾਸੋਂ ਛੁਡਵਾ ਦਿੱਤਾ ਤਾਂ ਉਹ ਡਰਦੇ ਮਾਰੇ ਉੱਥੋਂ ਭੱਜ ਕੇ ਨਿਕਲ ਗਏ। ਉਪਰੰਤ ਗੁਰੂ ਜੀ ਨੇ 52 ਰਾਜਿਆਂ ਨੂੰ ਇੱਕ ਇੱਕ ਕਰਕੇ ਸੱਦਿਆ ਅਤੇ ਹਰ ਇੱਕ ਨੂੰ ਬਾਦਸ਼ਾਹ ਦੇ ਅਨੁਸਾਰ ਹੀ ਰਹਿਣ ਵਾਸਤੇ ਕਿਹਾ। ਫਿਰ ਬਾਦਸ਼ਾਹ ਪਾਸੋਂ ਉਹਨਾਂ ਦੇ ਪਿਛਲੇ ਦੋਸ਼ ਮਾਫ਼ ਕਰਾ ਕੇ ਉਹਨਾਂ ਦੇ ਰਾਜ ਭਾਗ ਉਹਨਾਂ ਨੂੰ ਵਾਪਸ ਦਵਾ ਦਿੱਤੇ। ਰਾਜੇ ਗੁਰੂ ਜੀ ਅਤੇ ਬਾਦਸ਼ਾਹ ਦੋਹਾਂ ਨੂੰ ਹੀ ਨਮਸਕਾਰਾਂ ਕਰਕੇ ਗੁਰੂ ਜੀ ਦੇ ਗੁਣ ਗਾਉਂਦੇ ਹੋਏ ਆਪਣੇ ਰਾਜਾਂ ਨੂੰ ਚਲੇ ਗਏ। ਗੁਰੂ ਜੀ ਜਮਨਾ ਕਿਨਾਰੇ ਬੈਠੇ ਸਨ ਕਿ ਸਿੱਖਾਂ ਨੇ ਪੁੱਛਿਆ, ਮਹਾਰਾਜ, ਮਜਨੂੰ ਕੌਣ ਸੀ? ਗੁਰੂ ਜੀ ਨੇ ਕਿਹਾ, ਕੁਝ ਸਮੇਂ ਪਹਿਲਾਂ ਦੀ ਗੱਲ ਹੈ ਕਿ ਇੱਕ ਬਾਦਸ਼ਾਹ ਦੀ ਲੜਕੀ ਜਿਸ ਦਾ ਨਾਮ ਲੈਲਾ ਅਤੇ ਬੜੀ ਸੁੰਦਰ ਸੀ, ਉਸ ਨੂੰ ਵੇਖ ਕੇ ਮਜਨੂੰ ਦੇ ਮਨ ਨੂੰ ਉਸ ਦਾ ਪ੍ਰੇਮ ਲੱਗ ਗਿਆ। ਮਜਨੂੰ ਲਾਹੌਰ ਵਿੱਚ ਆਪਣੇ ਸੌਦਾਗਰੀ ਦੇ ਕੰਮ ਆਇਆ, ਰਾਤ ਦਿਨ ਉਸ ਨੂੰ ਹੀ ਯਾਦ ਕਰਨ ਲੱਗਾ। ਇੱਕ ਦਿਨ ਉਸ ਨੂੰ ਸਾਡਲੀ ਸਵਾਰ ਦਿੱਲੀ ਨੂੰ ਜਾਣ ਵਾਲਾ ਮਿਲਿਆ। ਉਸ ਨੂੰ ਮਜਨੂੰ ਲੈਲਾ ਵਾਸਤੇ ਸੁਨੇਹਾ ਦੇਣ ਲੱਗਾ ਅਤੇ ਬਿਨ ਖਿਆਲੇ ਹੀ ਸਾਡਣੀ ਦੇ ਨਾਲ ਛੇਤੀ-ਛੇਤੀ ਦੌੜਦਾ ਹੋਇਆ ਤੇ ਸੁਨੇਹਾ ਦਿੰਦਾ-ਦਿੰਦਾ ਹੀ ਦਿੱਲੀ ਪਹੁੰਚ ਗਿਆ। ਦਿੱਲੀ ਉਸਨੇ ਇੱਕ ਵਾਰ ਲੈਲੀ ਨੂੰ ਵੇਖਿਆ। ਲੈਲੀ ਨੇ ਕਿਹਾ, ਤੂੰ ਹੁਣ ਇੱਥੇ ਖੜ੍ਹਾ ਰਹੋ, ਮੈਂ ਫਿਰ ਆਣ ਕੇ ਮਿਲਾਂਗੀ। ਮਜਨੂੰ ਉੱਥੇ ਹੀ ਲੈਲੀ ਦੀ ਯਾਦ ਵਿੱਚ ਕਈ ਸਾਲ ਖੜੋਤਾ ਰਿਹਾ। ਉਸਨੂੰ ਆਪਣੇ ਆਪ ਦੀ ਕੋਈ ਸੁੱਧ-ਬੁੱਧ ਨਾ ਰਹੀ। ਉਸਦਾ ਸਰੀਰ ਸੁੱਕ ਕੇ ਲੱਕੜੀ ਸਮਾਨ ਹੋ ਗਿਆ। ਮਜਨੂੰ ਲੈਲਾ ਦੀ ਯਾਦ ਵਿੱਚ ਇੱਕ ਮੁੱਢ ਨਾਲ ਲੱਗ ਕੇ ਖੜੋਤਾ ਹੋਇਆ ਸੀ ਕਿ ਉੱਧਰ ਇੱਕ ਲੱਕੜਹਾਰਾ ਆ ਗਿਆ। ਉਸਨੇ ਇਹ ਸਮਝ ਕੇ ਕਿ ਇਹ ਇੱਕ ਸੁੱਕੀ ਲੱਕੜ ਖੜ੍ਹੀ ਹੈ, ਮਜਨੂੰ ਨੂੰ ਕੁਹਾੜਾ ਮਾਰਿਆ। ਕੁਹਾੜੇ ਦੀ ਸੱਟ ਖਾ ਕੇ ਮਜਨੂੰ ਨੇ ਪੁੱਛਿਆ, ਲੈਲਾ, ਤੂੰ ਆ ਗਈ ਹੈਂ? ਲੱਕੜਹਾਰੇ ਨੇ ਜਦ ਵੇਖਿਆ ਕਿ ਇਹ ਮਜਨੂੰ ਖੜ੍ਹਾ ਹੈ, ਤਦ ਉਸਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਮਜਨੂੰ ਉੱਥੇ ਇਸ ਤਰ੍ਹਾਂ ਖੜ੍ਹਾ ਹੈ।
ਬਾਦਸ਼ਾਹ ਨੇ ਮਜਨੂੰ ਦੀ ਐਡੀ ਭੀਸ਼ਮਕਾਰ ਵੇਖ ਕੇ ਲੈਲਾ ਨੂੰ ਉਸਦੇ ਪਾਸ ਭੇਜ ਦਿੱਤਾ। ਮਜਨੂੰ ਨੇ ਜਦ ਲੈਲਾ ਨੂੰ ਵੇਖਿਆ ਤਾਂ ਉਹ ਪ੍ਰੇਮ ਦੇ ਗੂੜ੍ਹੇ ਰੰਗ ਵਿੱਚ ਭਿੱਜ ਗਿਆ ਤੇ ਸਾਰੇ ਪਾਸਿਆਂ ਤੋਂ ਬਿਰਤੀ ਨੂੰ ਮੋੜ ਕੇ ਇਸ ਪਰਮੇਸ਼ਵਰ ਵਿੱਚ ਜੋੜ ਕੇ ਪੂਰਨ ਸੰਤ ਹੋ ਗਿਆ। ਦੂਸਰੇ ਦਿਨ ਗੁਰੂ ਜੀ ਨੂੰ ਬਾਦਸ਼ਾਹ ਨੇ ਆਪਣੇ ਮਹਿਲਾਂ ਵਿੱਚ ਦਰਸ਼ਨ ਕਰਨ ਵਾਸਤੇ ਸੱਦਿਆ ਤਾਂ ਪੀਰਾਂ ਫ਼ਕੀਰਾਂ ਦੀਆਂ ਬਹੁਤ ਗੱਲਾਂ ਕਰਕੇ ਬਾਦਸ਼ਾਹ ਤੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਉਪਰੰਤ ਜਦ ਗੁਰੂ ਜੀ ਨੇ ਅੰਮ੍ਰਿਤਸਰ ਜਾਣ ਵਾਸਤੇ ਆਪਣੀ ਇੱਛਾ ਪ੍ਰਗਟ ਕੀਤੀ ਤਾਂ ਬਾਦਸ਼ਾਹ ਨੇ ਕਿਹਾ, ਮੈਂ ਇਸ ਵਾਰ ਕਸ਼ਮੀਰ ਜਾਣ ਦੀ ਵਿਚਾਰ ਬਣਾਈ ਹੈ। ਮੈਂ ਤੁਹਾਡੇ ਨਾਲ ਹੀ ਮਾਝੇ ਦੇਸ਼ ਜਾਵਾਂਗਾ। ਤੁਹਾਡਾ ਦਰਸ਼ਨ ਕਰਨ ਦਾ ਸਮਾਂ ਮੈਨੂੰ ਮਿਲਦਾ ਰਹੇਗਾ। ਬਾਦਸ਼ਾਹ ਨੇ ਉਸ ਸਮੇਂ ਹੀ ਆਪਣੇ ਮੰਤਰੀਆਂ ਨਾਲ ਸਲਾਹ ਕਰਕੇ ਪਰਸੋਂ ਵੀਰਵਾਰ ਤਰੋਸਦੀ ਦਾ ਦਿਨ ਕਸ਼ਮੀਰ ਨੂੰ ਤੁਰਨ ਵਾਸਤੇ ਨਿਯਤ ਕਰ ਲਿਆ। ਗੁਰੂ ਜੀ ਨੇ ਆਪਣੇ ਡੇਰੇ ਆਣ ਕੇ ਭਾਈ ਬੁੱਢਾ ਆਦਿ ਸਿੱਖਾਂ ਨੂੰ ਤਿਆਰੀ ਦਾ ਹੁਕਮ ਦਿੱਤਾ। ਅੰਮ੍ਰਿਤਸਰ ਨੂੰ ਚੱਲਣ ਦਾ ਹੁਕਮ ਸੁਣ ਕੇ ਸਿੱਖਾਂ ਨੂੰ ਬਹੁਤ ਖੁਸ਼ੀਆਂ ਤੇ ਚਾਅ ਚੜ੍ਹ ਗਏ। ਇਸ ਸਮੇਂ ਭਾਈ ਹਰੀਦਾਸ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਬਾਦਸ਼ਾਹ, ਮੈਨੂੰ ਕੀ ਹੁਕਮ ਹੈ? ਗੁਰੂ ਜੀ ਨੇ ਕਿਹਾ, ਤੂੰ ਗਵਾਲੀਅਰ ਚਲਿਆ ਜਾ, ਉੱਥੇ ਸੰਗਤ ਕਰਨੀ ਅਤੇ ਸਿੱਖੀ ਦਾ ਪ੍ਰਚਾਰ ਕਰਨਾ ਅਤੇ ਸਤਿਨਾਮ ਦਾ ਸਿਮਰਨ ਕਰਨਾ। ਜਦ ਤੈਨੂੰ ਕੋਈ ਭੀੜ ਬਣੇ ਤੂੰ ਸਾਨੂੰ ਯਾਦ ਕਰੀਂ, ਅਸੀਂ ਤਤਛਿਨ ਤੇਰੇ ਸਹਾਈ ਹੋਵਾਂਗੇ। ਇਹ ਉਪਦੇਸ਼ ਲੈ ਕੇ ਹਰੀਦਾਸ ਗੁਰੂ ਜੀ ਨੂੰ ਨਮਸਕਾਰ ਕਰਕੇ ਗਵਾਲੀਅਰ ਨੂੰ ਚਲਾ ਗਿਆ।